Good morning. ਸਮੁੰਦਰ ਦੇ ਵਿੱਚ ਹੜ੍ਹ ਆ ਜਾਂਦਾ। ਹੜ੍ਹ ਨਹੀਂ ਹੁੰਦਾ? ਅੱਛਾ, ਤੂਫਾਨ ਆ ਜਾਂਦਾ। ਹੁਣ ਜੇ ਤੁਸੀਂ ਕਿਹਾ ਤੂਫਾਨ ਆ ਜਾਂਦਾ ਤਾਂ ਮੈਂ ਮੰਨ ਗਿਆ ਵੀ ਤੂਫਾਨ ਆ ਜਾਂਦਾ। ਹੁਣ ਮੈਂ ਤੁਹਾਡੀ ਗੱਲ ਮੰਨ ਲਈ ਆ, ਤੁਸੀਂ ਵੀ ਮੇਰੀ ਗੱਲ ਮੰਨਿਆ ਕਰੋ। ਮੈਂ ਕਹਿੰਦਾ ਜ਼ਿੰਦਗੀ ਬਹੁਤ ਸੌਖੀ ਹੈ, ਤੁਸੀਂ ਕਹਿੰਦੇ ਹੋ ਜ਼ਿੰਦਗੀ ਬਹੁਤ ਔਖੀ ਹੈ। ਤੁਸੀਂ ਮੈਨੂੰ ਅੱਗੋਂ ਗਾਣਾ ਸੁਣਾ ਦਿੰਦੇ ਹੋ, "ਜ਼ਿੰਦਗੀ ਹਰ ਕਦਮ ਇੱਕ ਨਈ ਜੰਗ ਹੈ।" ਕੋਈ ਜੰਗ ਜੁੰਗ ਨਹੀਂ ਹੈ, ਜ਼ਿੰਦਗੀ ਸੌਖੀ ਹੈ, ਬਸ ਜੀਣ ਦਾ ਵੱਲ ਆਉਣਾ ਚਾਹੀਦਾ, ਜੀਣਾ ਸਿੱਖਣਾ ਬਸ, ਆਪਾਂ ਇੱਥੇ ਹੀ ਧਿਆਨ ਰੱਖਣਾ ਆਪਣਾ। ਸੋ ਸਮੁੰਦਰ ਦੇ ਵਿੱਚ ਹੜ੍ਹ ਨਹੀਂ ਆਉਂਦਾ, ਤੂਫਾਨ ਆ ਜਾਂਦਾ। ਸਮੁੰਦਰ ਦੇ ਵਿੱਚ ਤੂਫਾਨ ਆਉਂਦਾ, ਐਸਾ ਤੂਫਾਨ ਆਉਂਦਾ ਕਿ ਜਿਹੜੀ ਬੇੜੀ ਜਾ ਰਹੀ ਹੁੰਦੀ ਹੈ, ਉਹ ਬੇੜੀ ਕੋਸ਼ਿਸ਼ ਕਰਦਾ ਜਿਹੜਾ ਮਲਾਹ ਹੁੰਦਾ ਕਿ ਬੇੜੀ ਡੁੱਬੇ ਨਾ, ਪਰ ਤੂਫਾਨ ਦੀਆਂ ਲਹਿਰਾਂ ਹੋਰ ਜ਼ਿਆਦਾ ਵੱਧ ਜਾਂਦੀਆਂ ਕਿ ਬੇੜੀ ਡੁੱਬ ਜਾਂਦੀ ਹੈ। ਬੇੜੀ ਡੁੱਬਣ ਦੇ ਨਾਲ ਕੀ ਹੁੰਦਾ ਕਿ ਤਕਰੀਬਨ ਸਾਰੇ ਬੰਦੇ ਮਰ ਜਾਂਦੇ ਆ ਪਾਣੀ ਦੇ ਵਿੱਚ ਡੁੱਬ ਕੇ। ਇੱਕ ਬੰਦਾ ਉਹ ਵੀ ਬੇਹੋਸ਼ ਹੋ ਜਾਂਦਾ, ਬਾਈ ਚਾਂਸ ਇੱਕ ਲੱਕੜ ਦੇ ਉੱਤੇ, ਫੱਟੇ ਦੇ ਉੱਤੇ ਉਹ ਡਿੱਗ ਪੈਂਦਾ ਅਤੇ ਉਹ ਫੱਟਾ ਹੌਲੀ ਹੌਲੀ ਤੈਰਦਾ ਤੈਰਦਾ ਉਹਨੂੰ ਨਾਲ ਬਹਾ ਕੇ ਕਿਨਾਰੇ 'ਤੇ ਲੈ ਜਾਂਦਾ। ਕਿਨਾਰੇ 'ਤੇ ਲੈ ਜਾਂਦਾ, ਜਦੋਂ ਉਹਨੂੰ ਹੋਸ਼ ਆਉਂਦੀ ਹੈ ਤਾਂ ਦੇਖਦਾ ਆਸ ਪਾਸ ਸਾਰੇ ਪਾਸੇ ਸਮੁੰਦਰ ਹੀ ਸਮੁੰਦਰ ਹੁੰਦਾ। ਤਾਂ ਸੋਚਦਾ, ਹੁਣ ਮੈਂ ਕਰਾਂ ਕੀ? ਬਸ ਇੱਕ ਟਾਪੂ ਹੁੰਦਾ, ਕੋਈ ਉੱਥੇ ਇਨਸਾਨ ਨਹੀਂ ਹੁੰਦਾ। ਬਹੁਤ ਰੌਲਾ ਪਾਉਂਦਾ, ਚੀਕਾਂ ਮਾਰਦਾ, ਪਰ ਕਰ ਕੀ ਸਕਦਾ ਸੀਗਾ? ਉਹ ਉੱਥੇ ਹੀ ਸੋਚਦਾ ਵੀ ਹੁਣ ਮੈਂ ਕਿਵੇਂ ਸਰਵਾਈਵਲ ਤਾਂ ਕਰਨਾ ਹੀ ਸੀਗਾ ਨਾ, ਜਿੰਦਾ ਤਾਂ ਰਹਿਣਾ ਹੀ ਸੀਗਾ। ਫਲ ਫਰੂਟ ਖਾਣੇ ਸ਼ੁਰੂ ਕਰਦਾ ਅਤੇ ਕੀ ਕਰਦਾ, ਲੱਕੜਾਂ ਇਕੱਠੀਆਂ ਕਰਦਾ ਉੱਥੋਂ। ਲੱਕੜਾਂ ਇਕੱਠੀਆਂ ਕਰਕੇ ਇੱਕ ਝੌਂਪੜੀ ਬਣਾਉਂਦਾ ਆਪਣੀ, ਜਿੱਦਾਂ ਵੀ ਔਖੇ ਸੌਖੇ ਉੱਤੇ ਪੱਤੇ ਪੁੱਤੇ ਪਾ ਕੇ ਝੌਂਪੜੀ ਬਣਾਉਂਦਾ ਵੀ ਹੁਣ ਮੈਂ ਇੱਥੇ ਆਪਣੀ ਜ਼ਿੰਦਗੀ ਬਿਤਾਨਾ, ਕੀ ਕਰ ਕੀ ਸਕਦਾ ਹੁਣ। ਬਹੁਤ ਰੌਲਾ ਪਾਉਂਦਾ, ਕਦੇ ਬੜੀਆਂ ਕੋਸ਼ਿਸ਼ਾਂ ਕਰਦਾ ਜਿੱਦਾਂ ਦੀਆਂ ਉਹ 'ਤੇ ਪੋਸੀਬਲ ਸੀਗੀਆਂ, ਪਰ ਹੌਲੀ ਹੌਲੀ ਅਡੈਪਟ ਹੋ ਜਾਂਦਾ। ਕਈ ਦਿਨ ਬੀਤ ਜਾਂਦੇ ਆ, ਉੱਥੇ ਹੀ ਉਹਦੀ ਜ਼ਿੰਦਗੀ ਚੱਲਣੀ ਸ਼ੁਰੂ ਹੋ ਜਾਂਦੀ ਹੈ। ਰੋਜ਼ ਜੰਗਲਾਂ 'ਚ ਜਾਇਆ ਕਰਦਾ, ਕਿਸੇ ਦਰੱਖਤਾਂ ਦੇ ਉੱਤੇ ਚੜ੍ਹਦਾ, ਕਿਤੋਂ ਫਲ ਫਰੂਟ ਤੋੜਦਾ, ਉਹੀ ਖਾ ਕੇ ਗੁਜ਼ਾਰਾ ਕਰਦਾ ਅਤੇ ਰਾਤ ਨੂੰ ਆ ਕੇ ਉਸ ਝੌਂਪੜੀ ਦੇ ਵਿੱਚ ਸੌਂ ਜਾਇਆ ਕਰਦਾ ਸੀਗਾ। ਇੱਕ ਦਿਨ ਕੀ ਹੈ ਕਿ ਜੰਗਲ ਦੇ ਵਿੱਚ ਗਿਆ ਹੋਇਆ ਸੀਗਾ, ਸ਼ਾਮ ਪੈ ਗਈ ਉਹਨੂੰ ਅਤੇ ਪਹਾੜੀ ਦੇ ਉੱਤੇ ਸੀਗਾ। ਜਦੋਂ ਫਲ ਫਰੂਟ ਤੋੜ ਕੇ ਆ ਰਿਹਾ ਸੀ ਵਾਪਸ, ਤਾਂ ਉੱਤੋਂ ਪਹਾੜੀ ਤੋਂ ਹੀ ਦੇਖਦਾ, ਥੱਲੇ ਦੇਖਦਾ, ਉਹਦੀ ਜਿਹੜੀ ਝੌਂਪੜੀ ਸੀਗੀ, ਉਹਨੂੰ ਪਤਾ ਨਹੀਂ ਕਿੱਦਾਂ ਅੱਗ ਲੱਗ ਗਈ ਹੁੰਦੀ ਆ।
ਉਹ ਸੜ ਜਾਂਦੀ ਉਹਦੀ ਝੌਂਪੜੀ ਅਤੇ ਉੱਤੋਂ ਹੀ ਉਹਦੇ ਅੰਦਰੋਂ ਇੱਕ ਹੂਕ ਨਿਕਲਦੀ ਹੈ, ਹਾਅ ਨਿਕਲਦੀ ਉਹਦੇ ਅੰਦਰੋਂ, ਕਹਿੰਦਾ, "ਸੜ ਗਈ ਕਿਸਮਤ ਮੇਰੀ।" ਕਿਉਂਕਿ ਇੱਕੋ ਹੀ ਚੀਜ਼ ਉਹਦੇ ਹੁੰਦਾ ਵੀ ਆਹ ਚੀਜ਼ ਮੈਨੂੰ ਬਚਾ ਰਹੀ ਹੈ, ਵੀ ਮੈਂ ਬੜੇ ਔਖੇ ਹੋ ਕੇ ਝੌਂਪੜੀ ਬਣਾਈ ਆ, ਪਰ ਇਹ ਵੀ ਸੜ ਗਈ। ਉਹ ਥੱਲੇ ਆਉਂਦਾ, ਬੈਠਦਾ, ਅਫਸੋਸ ਮਨਾਉਂਦਾ, ਕਰ ਕੀ ਸਕਦਾ ਸੀਗਾ, ਔਖੇ ਸੌਖੇ ਰਾਤ ਕੱਟਦਾ। ਸੁੱਤਾ ਪਿਆ ਹੁੰਦਾ ਤਾਂ ਸਵੇਰੇ ਕੀ ਹੁੰਦਾ ਕਿ ਦੇਖਦਾ ਕਿਨਾਰੇ 'ਤੇ ਇੱਕ ਜਹਾਜ਼ ਆਇਆ ਹੁੰਦਾ, ਸਮੁੰਦਰੀ ਜਹਾਜ਼। ਤਾਂ ਉਹ ਲੋਕ ਉਹਨੂੰ ਕਹਿੰਦੇ ਵੀ ਆ ਤੈਨੂੰ ਅਸੀਂ ਲੈਣ ਆਏ ਹਾਂ। ਉਹ ਕਹਿੰਦਾ ਵੀ ਤੁਹਾਨੂੰ ਪਤਾ ਕਿੱਦਾਂ ਲੱਗਿਆ? ਉਹ ਕਹਿੰਦੇ ਵੀ ਰਾਤ ਨਾ ਸਾਨੂੰ ਇੱਥੋਂ ਅੱਗ ਦੀਆਂ ਲਪਟਾਂ, ਧੂੰਆਂ ਦਿਖਿਆ ਅਤੇ ਸਾਨੂੰ ਲੱਗਿਆ ਵੀ ਇੱਥੇ ਕਿਸੇ ਨੂੰ ਮਦਦ ਦੀ ਲੋੜ ਹੈ, ਤਾਂ ਕਰਕੇ ਅਸੀਂ ਆਏ ਹਾਂ। ਉਹ ਸੋਚਦਾ ਵੀ, ਕਹਿੰਦਾ, ਕੱਲ੍ਹ ਤਾਂ ਮੈਂ ਕਹਿ ਰਿਹਾ ਸੀਗਾ ਕਿ ਸੜ ਗਈ ਕਿਸਮਤ ਮੇਰੀ, ਪਰ ਇਹ ਕਿਸਮਤ ਸੜੀ ਨਹੀਂ, ਉਲਟਾ ਮੇਰੀ ਕਿਸਮਤ ਬਣ ਗਈ ਆ। ਹੁਣ ਹੁੰਦਾ ਕੀ ਹੈ ਕਿ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕਈ ਵਾਰ ਲੱਗਦਾ ਕਿ ਆਹ ਤਾਂ ਖਤਮ ਹੀ ਹੋ ਗਈ ਜ਼ਿੰਦਗੀ ਇੱਥੇ, ਕਿ ਇੱਥੇ ਮੇਰੀ ਕਿਸਮਤ ਸੜ ਗਈ, ਸਭ ਕੁਛ ਖਤਮ ਹੋ ਗਿਆ। ਪਰ ਉੱਥੇ ਖਤਮ ਨਹੀਂ ਹੁੰਦਾ। ਥੋੜ੍ਹਾ ਜਿਹਾ ਇੰਤਜ਼ਾਰ ਕਰੋ, ਕਈ ਵਾਰ ਜ਼ਿੰਦਗੀ ਉਸ ਤੋਂ ਵਧੀਆ ਤੁਹਾਨੂੰ ਦੇਣ ਵਾਸਤੇ ਰਾਜ਼ੀ ਹੁੰਦੀ ਹੈ, ਤਿਆਰ ਹੁੰਦੀ ਹੈ। ਸੋ ਥੋੜ੍ਹਾ ਜਿਹਾ ਇੰਤਜ਼ਾਰ ਕਰ ਲਿਆ ਕਰੋ, ਕਦੇ ਵੀ ਚੀਖ ਚਿੰਘਾੜਾ ਨਹੀਂ ਪਾਉਣਾ ਕਿ ਆਹ ਮੇਰੇ ਨਾਲ ਬਹੁਤ ਮਾੜਾ ਹੋ ਗਿਆ। ਥੋੜ੍ਹੀ ਜਿਹੀ ਵੇਟ ਕਰੋ, ਬਹੁਤ ਚੰਗਾ ਵੀ ਤੁਹਾਡੇ ਨਾਲ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲਾ ਹੁੰਦਾ। ਬਸ ਥੋੜ੍ਹੇ ਜਿਹੇ ਇੰਤਜ਼ਾਰ ਦੀ ਲੋੜ ਹੁੰਦੀ ਹੈ। ਸੋ ਜ਼ਿੰਦਗੀ ਨੂੰ ਸਬਰ ਅਤੇ ਸੰਤੋਖ ਦੇ ਨਾਲ ਜੀਣਾ। ਸੋ ਜੋ ਆਵੇ, ਮਤਲਬ ਕਹੋ ਵੀ ਹਾਂ, ਉਹਨੂੰ ਐਕਸੈਪਟ ਕਰੋ ਵੀ ਹਾਂ, ਠੀਕ ਹੈ, ਕੋਈ ਗੱਲ ਨਹੀਂ, ਥੋੜ੍ਹੀ ਦੇਰ ਬਾਅਦ ਹੋਰ ਵਧੀਆ ਜ਼ਿੰਦਗੀ ਹੋ ਸਕਦੀ ਹੈ। ਸੋ ਜ਼ਿੰਦਗੀ ਜ਼ਿੰਦਾਬਾਦ ਹੈ ਜੀ। ਖੁਸ਼ ਰਹੋ, ਆਬਾਦ ਰਹੋ। Love you all, wish you health and happiness.